ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਕਹਿੰਦੇ ਸੂਰਜ ਤੇ ਚੰਨ ਕਦੇ ਸਕੇ ਭਰਾ ਹੁੰਦੇ ਸੀ। ਇੱਕ ਵਾਰੀ ਉਹਨਾਂ ਦੀ ਮਾਂ ਬਿਮਾਰ ਪੈ ਗਈ ਤੇ ਉਹਨਾਂ ਦੀ ਮਾਂ ਮੰਜੇ ਤੇ ਪਈ ਉਹਨਾਂ ਨੂੰ ਕਹਿੰਦੀ ਹੈ ਵੀ ਸੂਰਜ, ਤੂੰ ਐਂ ਕਰ, ਤੂੰ ਚੁੱਲ੍ਹਾ ਤਪਾ ਲੈ, ਤੇ ਚੰਨ ਨੂੰ ਕਹਿੰਦੀ ਵੀ ਤੂੰ ਆਟਾ ਗੁੰਨ ਲੈ। ਚੰਨ ਆਪਦੀ ਮਾਂ ਦੀ ਕੋਈ ਵੀ ਗੱਲ ਟਾਲਦਾ ਨਹੀਂ ਸੀ। ਜਦੋਂ ਉਹਦੀ ਮਾਂ ਨੇ ਉਹਨੂੰ ਕੰਮ ਕਰਨ ਨੂੰ ਕਿਹਾ, ਉਹ ਆਟਾ ਗੁੰਨਣ ਲੱਗ ਪਿਆ। ਤੇ ਸੂਰਜ ਥੋੜ੍ਹਾ ਜਿਹਾ ਸ਼ਰਾਰਤੀ ਸੁਭਾਅ ਦਾ ਸੀ, ਉਹ ਆਨਾਕਾਨੀ ਕਰਨ ਲੱਗ ਗਿਆ। ਤੇ ਉਹਦੀ ਮਾਂ ਨੇ ਜਦੋਂ ਵਾਰ-ਵਾਰ ਕਿਹਾ ਤੇ ਚੱਲ ਉਹ ਅੱਕ ਕੇ ਚੁੱਲ੍ਹਾ ਤਪਾਉਣ ਲੱਗ ਗਿਆ। ਚੰਨ ਨੇ ਆਟਾ ਗੁੰਨ ਲਿਆ ਤੇ ਸੂਰਜ ਨੇ ਚੁੱਲ੍ਹਾ ਤਪਾ ਲਿਆ। ਜਦੋਂ ਉਹਨੇ ਚੁੱਲ੍ਹਾ ਤਪਾ ਲਿਆ ਤੇ ਉਹਨੇ ਸ਼ਰਾਰਤ ਕਰਨ ਦੇ ਲਹਿਜ਼ੇ ਨਾਲ ਥੋੜ੍ਹੀ ਜਿਹੀ ਅੱਗ ਚੁੱਕ ਕੇ ਆਏ ਮਾਂ ਦੀ ਮੰਜੀ ਵੱਲ ਸਿੱਟਤੀ ਤੇ ਕਹਿੰਦਾ, ਲੈ ਮਾਂ, ਚੁੱਲ੍ਹਾ ਭਖ ਗਿਆ। ਜਦੋਂ ਉਹਨੇ ਅੱਗ ਮੰਜੀ ਵੱਲ ਸਿੱਟੀ ਜਿਹਦੇ ਤੇ ਉਹਦੀ ਮਾਂ ਸੁੱਤੀ ਪਈ ਸੀ, ਤੇ ਉਹ ਮੰਜੀ ਨੂੰ ਅੱਗ ਲੱਗ ਗਈ। ਮਾਂ ਨੂੰ ਗੁੱਸਾ ਆ ਗਿਆ। ਮਾਂ ਨੇ ਕਹਿੰਦੇ ਉਸ ਸਮੇਂ ਬੋਲ ਬੋਲੇ, ਚੰਨ ਨੂੰ ਕਹਿੰਦੀ ਕਿ ਤੂੰ ਹਮੇਸ਼ਾ ਹੀ ਸੀਤਲ ਰਵੇਂ, ਤੇ ਸੂਰਜ ਨੂੰ ਕਹਿੰਦੀ ਕਿ ਜਿਹੋ ਜਿਹਾ ਤੇਰਾ ਸੁਭਾਅ ਹੈ, ਮੈਂ ਤਾਂ ਕਹਿੰਦੀ ਤੂੰ ਤਪਦਾ ਹੀ ਰਵੇਂ। ਉਦੋਂ ਤੋਂ ਇਸੇ ਤਰ੍ਹਾਂ ਹੀ ਹੋਇਆ, ਚੰਨ ਦਾ ਸੁਭਾਅ ਸੀਤਲ ਹੋ ਗਿਆ ਤੇ ਸੂਰਜ ਦਾ ਗਰਮ। ਇੰਨੀ ਮੇਰੀ ਬਾਤ, ਉੱਤੋਂ ਪੈ ਗਈ ਰਾਤ।